Delhi ਵਿਖੇ ਸੰਘਰਸ਼ ਕਰ ਰਹੇ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਸਰਹੱਦੀ ਏਰੀਏ ਤੋਂ ਇੱਕ ਮੋਟਰਸਾਈਕਲ, ਵਿਸ਼ਾਲ ਮੋਟਰਸਾਈਕਲ ਮਾਰਚ ਕੱਢਿਆ ਗਿਆ ਹੈ, ਜਿਸ ਦੇ ਵਿੱਚ ਬਹੁਤ ਸਾਰੇ ਮੋਟਰਸਾਈਕਲ ਇੱਥੇ ਪਹੁੰਚ ਗਏ ਨੇ। ਕੁਝ ਪਿੱਛੇ ਟ੍ਰੈਫਿਕ ਦੇ ਵਿੱਚ ਸ਼ਹਿਰ 'ਚ ਫਸੇ ਹੋਏ ਸਨ, ਸਵੇਰ ਧੁੰਦ ਕਰਕੇ ਜਿਹੜਾ ਲੇਟ ਸ਼ੁਰੂ ਹੋਇਆ ਸੀ। ਤਾਂ ਅੰਮ੍ਰਿਤਸਰ ਗੋਲਡਨ ਗੇਟ ਜਿਹੜੇ ਨੇ ਇਹ ਆਗੂ ਪਹੁੰਚ ਚੁੱਕੇ ਨੇ। ਅਟਾਰੀ ਤੋਂ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਸਾਨਾਂ ਦਾ ਜਿੱਥੇ ਸਮਰਥਨ ਕਰ ਰਹੇ ਨੇ, ਉੱਥੇ ਹੀ ਜਿਹੜੇ ਛੱਬੀ ਜਨਵਰੀ ਦੇ ਇਨਸੀਡੈਂਟ ਤੋਂ ਬਾਅਦ ਜਿਹੜੇ ਨੌਜਵਾਨ ਗ੍ਰਿਫਤਾਰ ਹੋਏ ਸਨ, ਉਹਨਾਂ ਦੀ ਰਿਹਾਈ ਦੀ ਵੀ ਮੰਗ ਕਰ ਰਹੇ ਨੇ। ਵੱਖ-ਵੱਖ ਇਹਨਾਂ ਦੇ ਹੱਥਾਂ ਦੇ ਜਿਹੜੇ ਸਲੋਗਨ ਫੜੇ ਹੋਏ ਨੇ, ਤਾਂ ਗੱਲਬਾਤ ਅਸੀਂ ਕਰਾਂਗੇ ਆਗੂਆਂ ਦੇ ਨਾਲ। ਸਭ ਤੋਂ ਪਹਿਲਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜੀ ਕਾਬਲ ਸਿੰਘ, ਬਾਰਡਰ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ।
ਹਾਂਜੀ ਸਰ, ਅੱਜ ਦਾ ਜਿਹੜਾ ਮਾਰਚ ਤੁਸੀਂ ਕੱਢ ਰਹੇ ਹੋ, ਕੀ ਇਹਦੇ ਵਿੱਚ ਕੀ ਮਕਸਦ ਕੀ ਹੈ ਸਰ ਇਹਦਾ?
ਇਹ ਜੀ ਅਸੀਂ ਮੋਟਰਸਾਈਕਲ ਰੈਲੀ ਅਟਾਰੀ ਸਰਦਾਰ ਸ਼ਾਮ ਸਿੰਘ ਯੋਧੇ ਦੀ ਧਰਤੀ ਤੋਂ ਲੈ ਕੇ ਅਸੀਂ ਗੋਲਡਨ ਗੇਟ ਅੰਮ੍ਰਿਤਸਰ ਲੈ ਕੇ ਆਏ ਆ। ਇਹ ਅਸੀਂ ਲੋਕਾਂ ਨੂੰ ਰਸਤੇ ਵਿੱਚ ਇਹੀ ਸੁਨੇਹਾ ਦਿੰਦੇ ਆਏ ਵੀ ਜਿਹੜੇ ਸਾਡੇ ਕਿਸਾਨਾਂ ਦੇ ਤਸ਼ੱਦਦ ਹੋ ਰਿਹਾ, ਅਸੀਂ ਆਪਣੇ ਹੱਕ ਵਾਸਤੇ ਦਿੱਲੀ ਵਿੱਚ ਬੈਠੇ ਆ। ਛੱਬੀ ਜਨਵਰੀ ਨੂੰ ਸਾਡੇ ਕਿਸਾਨ ਵੀਰਾਂ ਤੇ ਨੌਜਵਾਨ ਵੀਰਾਂ ਦੇ ਜਿਹੜੇ ਦਿੱਲੀ ਪੁਲਿਸ ਨੇ ਪਰਚੇ ਕਰ ਦਿੱਤੇ ਆ, ਨਜਾਇਜ਼ ਜੇਲ੍ਹਾਂ ਵਿੱਚ ਡੱਕ ਦਿੱਤੇ, ਅਸੀਂ ਉਹਦਾ ਸੁਨੇਹਾ ਦੇ ਰਹੇ ਆ ਵੀ ਇਹ ਜੋ ਸੈਂਟਰ ਸਰਕਾਰ ਕਰ ਰਹੀ ਗਲਤ ਕਰ ਰਹੀ ਹੈ ਜੀ।
ਜਿਹੜਾ ਇੱਕ ਸੁਨੇਹਾ ਦਿੱਤਾ ਜਾ ਰਿਹਾ, ਕੁਝ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਸਮਰਥਨ ਘਟ ਰਿਹਾ ਜੀ ਲਗਾਤਾਰ, ਕਿ ਦਿੱਲੀ ਜਿਹੜੇ ਨੇ ਉੱਥੇ ਵੀ ਘਟ ਰਿਹਾ, ਪੰਜਾਬ 'ਚ ਵੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਗੋਦੀ ਮੀਡੀਆ ਹੀ ਇਹੋ ਜਿਹਾ ਸਾਨੂੰ ਸੁਨੇਹਾ ਦੇ ਰਿਹਾ ਵੀ ਇਹ ਸਮਰਥਨ ਘਟ ਰਿਹਾ। ਜਾਂ ਕਿ ਦਿੱਲੀ ਵਿੱਚ ਵੇਖਿਆ ਜਾਵੇ ਵੀ ਕਿੰਨਾ ਸਮਰਥਨ ਵੱਧ ਰਿਹਾ। ਸਿਰਫ ਇਹ ਸਾਡੇ ਜਿਹੜੇ ਕੋਈ ਨੈੱਟ ਬੰਦ ਕਰ ਰਹੇ ਜਾਂ ਕੁਝ ਬੰਦ ਕਰ ਰਹੇ, ਉਹਦੇ ਨਾਲ ਕੁਝ ਨਹੀਂ ਹੋਊਗਾ। ਇਹ ਮੋਦੀ ਸਰਕਾਰ ਚਾਹੁੰਦੀ ਸੀਗੀ ਜਿਸ ਤਰ੍ਹਾਂ ਮੈਂ ਸ੍ਰੀਨਗਰ ਵਿੱਚ ਨੈੱਟ ਬੰਦ ਕਰਕੇ ਜਾਂ ਕੋਈ ਬੰਦ ਕਰਕੇ ਇਹ ਪੰਜਾਬ ਨੂੰ ਦਬਾਉਣਾ ਚਾਹਿਆ ਸੀ। ਇਹ ਇਕੱਲਾ ਪੰਜਾਬ ਨਹੀਂ, ਇਹਦੇ ਨਾਲ ਸਾਰੀਆਂ ਸਟੇਟਾਂ ਹੀ ਇੰਡੀਆ ਦੀਆਂ ਜੁੜ ਗਈਆਂ ਵਾ। ਇਹ ਕਦੀ ਵੀ ਇਹ ਸ੍ਰੀਨਗਰ ਵਾਲਾ ਕੰਮ ਨਹੀਂ ਹੋਊਗਾ। ਅਸੀਂ ਆਪਣੇ ਹੱਕ ਲੈਣ ਵਾਸਤੇ ਗਏ ਤੇ ਹੱਕ ਲੈ ਕੇ ਹੀ ਰਵਾਂਗੇ।
ਕੀ ਲੱਗਦਾ ਤੁਹਾਨੂੰ, ਕਿਉਂ ਨਹੀਂ ਕਿਸਾਨਾਂ ਦੀ ਗੱਲ ਸੁਣੀ ਜਾ ਰਹੀ?
ਇਹ ਜੀ ਤੁਹਾਨੂੰ ਪਤਾ ਹੀ ਆ, ਇਹ ਬੋਲਦਾ ਵੀ ਚੌਂਕੀਦਾਰ ਇਹ ਚੋਰ ਹਨ। ਵਾਕਿਆ ਹੀ ਪਤਾ ਲੱਗ ਗਿਆ ਵਾ ਵੀ ਇਹ ਅਡਾਨੀਆਂ ਅੰਬਾਨੀਆਂ ਦਾ ਇਹ ਚੌਂਕੀਦਾਰ ਆ ਤੇ ਵਾਕਿਆ ਹੀ ਚੋਰ। ਇਹ ਸਾਬਤ ਕਰ ਦਿੱਤਾ ਨੇ ਵੀ ਮੈਂ ਚੌਂਕੀਦਾਰ ਆ ਤੇ ਚੌਂਕੀਦਾਰ ਚੋਰ ਆ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਆ।
ਮੱਲੀ ਸਾਹਿਬ, ਮੱਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਜਿਹੜਾ ਨੌਜਵਾਨਾਂ ਦਾ ਸਮਰਥਨ ਨੂੰ ਦਿੱਲੀ ਦੇ ਵਿੱਚ ਵੀ ਸੀਗਾ, ਹੁਣ ਵੀ ਬਰਕਰਾਰ ਹੈ, ਅੱਜ ਵੀ ਮੋਟਰਸਾਈਕਲ ਕਾਫੀ ਇਕੱਠੇ ਹੋਏ ਨੇ, ਤਾਂ ਇਹ ਸਰਕਾਰ ਨੂੰ ਕਿਉਂ ਨਹੀਂ ਦੇਖ ਰਹੇ?
ਵੇਖੋ ਜੀ, ਦੇਖਦਾ ਪੱਤਰਕਾਰ ਸਾਹਿਬ, ਏਬੀਪੀ ਦੇ ਨਿਊਜ਼ ਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਕੋਲ ਪਹੁੰਚੇ ਹੋ, ਸਾਡੀ ਆਵਾਜ਼ ਉਠਾਈ ਆ। ਦੇਖਦਾ ਉਹਨੂੰ ਹੁੰਦਾ ਜਿਹਦੀਆਂ ਅੱਖਾਂ ਆਪਣੀਆਂ ਹੋਣ। ਇਹ ਇੱਕ ਅੱਖ ਅੰਬਾਨੀ ਦੀ, ਇੱਕ ਅਡਾਨੀ ਦੀ ਲੈ ਕੇ ਮੋਦੀ ਸਾਹਿਬ ਚੱਲ ਰਹੇ ਆ, ਉਹਦੇ ਨਾਲ ਉਹਨਾਂ ਨੂੰ ਖੁਦ ਨੂੰ ਕੁਝ ਨਹੀਂ ਦਿਸਣਾ, ਅੰਬਾਨੀ ਅਡਾਨੀ ਨੂੰ ਸਾਰਾ ਕੁਝ ਦਿਖ ਰਿਹਾ ਔਰ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ। ਜਿਸ ਤਰ੍ਹਾਂ ਯੂਥ ਅੱਜ ਜਾਗ ਗਿਆ ਆ, ਉਹ ਫਿਲਹਾਲ ਤੇ ਮੋਦੀ ਸਰਕਾਰ ਦੇ ਪਿੱਛੇ ਪਏ ਆ। ਅਗਰ ਸਾਡੀ ਸੁਣਵਾਈ ਨਾ ਹੋਈ ਤੇ ਅਸੀਂ ਅੰਬਾਨੀ ਅਡਾਨੀ ਦੇ ਵੀ ਪਿੱਛੇ ਇਸ ਤਰ੍ਹਾਂ ਹੀ ਹੱਥ ਧੋ ਕੇ ਸਾਰਾ ਯੂਥ ਪਵਾਂਗੇ।
ਪਹਿਲਾਂ ਟਰੈਕਟਰ ਮਾਰਚ ਕੱਢਿਆ ਗਿਆ, ਉਸ ਵੇਲੇ ਵੀ ਕੋਈ ਨੌਜਵਾਨ ਜਿਹੜੇ ਨੇ ਅਰੈਸਟ ਹੋਏ। ਅੱਜ ਦੀਆਂ ਮੁੱਖ ਮੰਗਾਂ ਕੀ ਨੇ ਤੁਹਾਡੀਆਂ?
ਸਾਡੀ ਸਭ ਤੋਂ ਪਹਿਲਾਂ ਤੇ ਵੇਖੋ ਜੀ ਮੁੱਖ ਮੰਗ, ਜਿਹੜੀ ਮੰਗ ਨੂੰ ਲੈ ਕੇ ਅਸੀਂ ਚੱਲੇ ਆ, ਤਿੰਨੇ ਕਾਲੇ ਕਾਨੂੰਨ ਜਿਹੜੇ ਆ ਉਹ ਬਿਲਕੁਲ ਰੱਦ ਕੀਤੇ ਜਾਣ, ਉਹਨਾਂ ਨੂੰ ਵੇਖੋ ਜੀ, ਕਾਨੂੰਨ ਮੈਂ ਵੀ ਮੰਨਦਾ ਵਾਂ ਇੰਡੀਆ ਦਾ, ਪਰ ਉਹਨੂੰ ਤੁਸੀਂ ਕਾਨੂੰਨ ਨਹੀਂ ਕਹਿ ਸਕਦੇ, ਉਹ ਕਾਲੇ ਕਾਨੂੰਨ ਹੈ, ਉਹਨਾਂ ਨੂੰ ਪਾੜ ਕੇ ਰੱਦੀ ਦੀ ਟੋਕਰੀ ਦੇ ਵਿੱਚ ਸੁੱਟਿਆ ਜਾਵੇ। ਸਭ ਤੋਂ ਵੱਡੀ ਵੱਡੀ ਮੰਗ ਸਾਡੀ ਇਹ ਆ। ਔਰ ਦੂਸਰੀ ਮੰਗ ਸਾਡੀ ਇਹ ਹੈ ਕਿ ਜਿੰਨੇ ਵੀ ਇਸ ਸੰਘਰਸ਼ ਦੇ ਵਿੱਚ ਨੌਜਵਾਨ, ਬੀਬੀਆਂ ਔਰ ਬਜ਼ੁਰਗ ਕਿਸਾਨਾਂ ਦੇ ਉੱਪਰ ਜਿਹੜੇ ਪਰਚੇ ਦਰਜ ਕੀਤੇ ਗਏ ਆ, ਖਾਸ ਕਰਕੇ ਛੱਬੀ ਤਰੀਕ ਤੋਂ ਬਾਅਦ ਦੇ ਵਿੱਚ ਇਨਸੀਡੈਂਸ ਜਿਹੜਾ ਹੋਇਆ ਛੱਬੀ ਤਰੀਕ ਵਾਲਾ, ਉਸ ਤੋਂ ਬਾਅਦ ਚ ਜਿਹੜੇ ਕੀਤੇ ਗਏ ਆ ਪਰਚੇ ਕੀਤੇ ਗਏ ਆ, ਉਹ ਵਾਪਸ ਲਏ ਜਾਣ ਔਰ ਬਿਲਕੁਲ ਉਹਨਾਂ ਨੂੰ ਬਿਨਾਂ ਸ਼ਰਤ ਰਿਹਾਈ ਕੀਤੀ ਜਾਵੇ ਉਹਨਾਂ ਦੀ।
ਜਿਹੜਾ ਸਰਹੱਦੀ ਏਰੀਏ ਤੋਂ ਤੁਸੀਂ ਅੱਜ ਮਾਰਚ ਕੱਢਦੇ ਆਏ ਹੋ, ਕਿੰਨਾ ਕੁ ਇਹਨਾਂ ਨੂੰ ਸਮਰਥਨ ਮਿਲਿਆ ਔਰ ਕੀ ਕੀ ਸੁਨੇਹਾ ਦਿੰਦੇ ਆਏ ਹੋ?
ਭਾਜੀ, ਮੈਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦਾ, ਮੇਰੇ ਜਜ਼ਬਾਤ ਜਾਣਦੇ ਆ ਕਿ ਇੱਕ ਸਿਰਫ ਇੱਕ ਆਵਾਜ਼ ਦੇ ਉੱਪਰ ਹੀ ਮੇਰੇ ਨਾਲ ਸਾਰਾ ਯੂਥ ਉੱਥੋਂ ਨਿਕਲ ਕੇ ਤੁਰਿਆ ਜੀ। ਆ ਹੁਣ ਤੇ ਤੁਸੀਂ ਵੇਖੋ ਟ੍ਰੈਫਿਕ ਕਰਕੇ ਸਾਰੇ ਮੇਰੇ ਨਾਲ ਯੂਥ ਥੋੜਾ ਘੱਟ ਰਹਿ ਗਿਆ। ਅਸੀਂ ਸਿਰਫ ਕਾਲ ਦਿੱਤੀ ਆ, ਇੱਕ ਆਵਾਜ਼ ਦਿੱਤੀ ਆ ਤੇ ਸਾਰੇ ਯੂਥ ਉੱਠ ਖੜਾ ਹੋਇਆ ਜੀ। ਉਹ ਕਹਿੰਦੇ ਅਸੀਂ ਵੀ ਜਾਵਾਂਗੇ, ਅਸੀਂ ਵੀ ਜਾਵਾਂਗੇ, ਅਸੀਂ ਵੀ ਜਾਵਾਂਗੇ। ਬਿਲਕੁਲ ਦੂਜੀ ਵਾਰੀ ਕਿਸੇ ਨੂੰ ਕਹਿਣਾ ਨਹੀਂ ਪਿਆ। ਮੈਨੂੰ ਮਾਣ ਆ ਆਪਣੇ ਸਰਹੱਦੀ ਇਲਾਕੇ ਦੇ ਉੱਤੇ ਕਿ ਮੇਰੇ
ਸਰਹੱਦੀ ਏਰੀਏ ਦੇ ਵਿੱਚ ਕਿਸਾਨ ਲਗਾਤਾਰ ਦਿੱਲੀ ਜਾ ਰਹੇ ਨੇ।
ਬਿਲਕੁਲ ਜਾ ਰਹੇ, ਬਿਲਕੁਲ ਜਾ ਰਹੇ ਜੀ। ਅਸੀਂ ਵੀ ਆ ਜਿਹੜਾ ਕਾਫਲਾ ਅਸੀਂ ਇੱਥੇ ਆਏ ਆ, ਇਹ ਵੀ ਅਸੀਂ ਪੰਜ ਤਰੀਕ ਨੂੰ ਹੁਣ ਸਾਡੀ ਟਰਮ ਆ ਸਾਡੀ ਜਥੇਬੰਦੀ ਵੱਲੋਂ, ਉੱਥੇ ਵੀ ਅਸੀਂ ਹੁੰਮ ਹੁਮਾ ਕੇ ਪਹੁੰਚਾਂਗੇ ਜੀ।
Thank you ਜੀ। ਤਾਂ ਹੁੰਮ ਹੁਮਾ ਕੇ ਪਹੁੰਚਣਗੇ। ਹੋਰ ਵੀ ਆਗੂ ਨੇ ਲਿਖਿਆ ਸਲੋਗਨ ਦੇ, ਨੇਤਾ ਵਿਕਿਆ, ਅਭਿਨੇਤਾ ਵਿਕਿਆ, ਵਿਕਿਆ ਕ੍ਰਿਕਟ ਦਾ ਭਗਵਾਨ, ਜੋ ਨਹੀਂ ਵਿਕਿਆ ਉਹ ਸਿਰਫ ਹੈ ਕਿਸਾਨ। ਤਾਂ ਸਰ ਸੱਚਮੁੱਚ ਲੱਗਦਾ ਕਿ ਸਾਰੇ ਜਾਣੇ ਵਿਕੇ ਆ ਜੀ? ਕੀ ਨਾਮ ਕੀ
ਬਿਲਕੁਲ ਜੀ, ਵੇਖੇ। ਮੈਂ ਜਸਵੀਰ ਸਿੰਘ ਜੀ, ਪਿੰਡ।
ਜੀ? ਸਰ, ਕੀ ਕਹਿਣਾ ਚਾਹੁੰਦੇ, ਸਾਰੇ ਵਿਕੇ?
ਬਿਲਕੁਲ ਜੀ, ਵੇਖੇ ਆ ਜੀ। ਇੱਕ ਕਿਸਾਨ ਹੀ ਆ ਜਿਹੜਾ ਆਪਣੇ ਸੰਘਰਸ਼ਾਂ ਵਾਸਤੇ ਲੜ ਰਿਹਾ, ਬਾਕੀ ਕੋਈ ਜਿਹੜਾ ਅਭਿਨੇਤਰਾ, ਕੋਈ ਕ੍ਰਿਕਟਰ ਮੈਨ ਆ, ਕੁਛ ਕੋਈ ਗੱਲ ਨਹੀਂ ਕਰ ਰਿਹਾ ਜੀ ਕਿਸਾਨਾਂ ਦੀ।
ਤਾਂ ਕੀ ਇਹ ਲੱਗਦਾ ਤੁਹਾਨੂੰ ਕਿ ਤੁਸੀਂ ਅੱਗੇ ਲੱਗ ਕੇ ਨੌਜਵਾਨਾਂ ਨੂੰ ਲੈ ਕੇ ਮਾਰਚ ਕੱਢ ਰਹੇ ਹੋ, ਜਿਹੜੀ ਇਹ ਕਿੰਨਾ ਕੁ ਅਸਰ ਕਰਦਾ ਸਰਕਾਰ ਦੇ ਉੱਤੇ ਜੀ?
ਅਸਲ ਸਰਕਾਰ ਤੇ ਕਰੇ ਜਾਂ ਨਾ ਕਰੇ, ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਜੀ ਵੀ ਲੋਕ ਇਹਦੇ ਨਾਲ ਹੋਰ ਸੰਘਰਸ਼ ਦੇ ਨਾਲ ਜੁੜਨਗੇ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਪ੍ਰੀਤ ਸਿੰਘ ਮਾਵਾ।
ਮਾਵਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਬਿਲਕੁਲ ਬਾਰਡਰ ਦੇ ਉੱਪਰ ਪਿੰਡ ਹੈ, ਬਾਰਡਰ ਸਰਹੱਦੀ ਏਰੀਆ ਦੇ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦੇ ਕੀ ਵਲਵਲੇ ਨੇ,
ਮਨਾਂ ਦੇ ਜੀ ਹਰੇਕ ਦੇ, ਬੇਸ਼ੱਕ ਕੋਈ ਬਾਰਡਰ ਸਰਹੱਦ ਤੇ ਰਹਿ ਰਿਹਾ ਵਾ ਜਾਂ ਕੋਈ ਸ਼ਹਿਰ ਦੇ ਵਿੱਚ ਰਹਿ ਰਿਹਾ ਵਾ, ਮਲਵਲੇ ਜਿਹੜੇ ਉਹ ਸਾਰਿਆਂ ਦੇ ਇੱਕੋ ਹੀ ਆ ਕਿ ਇਹ ਹਰ ਤਰੀਕ ਨਾਲ ਜਿਹੜੇ ਤਰੀਕੇ ਦੇ ਨਾਲ ਇਹ ਖੇਤੀ ਕਾਨੂੰਨ ਲਿਆਂਦੇ ਗਏ ਆ, ਇਹਦੇ 'ਚ ਇਕੱਲੇ ਕਿਸਾਨਾਂ ਦਾ ਨੁਕਸਾਨ ਨਹੀਂ ਆ, ਇਹ ਹਰੇਕ ਦੁਕਾਨਦਾਰ, ਰੇਹੜੀ ਵਾਲਾ, ਕੋਈ ਵੀ ਕਿਸੇ ਵੀ ਉਹਦੇ ਨਾਲ ਜੁੜਿਆ ਹੋਇਆ, ਉਹ ਸਾਰਿਆਂ ਦਾ ਨੁਕਸਾਨ ਆ। ਤੇ ਪਰ ਇਹ ਮੋਦੀ ਸਰਕਾਰ ਦੇ ਕੰਨ ਤੇ ਹਜੇ ਤੱਕ ਜੂੰ ਨਹੀਂ ਸਰਕਣ ਡਈ। ਮੋਦੀ ਸਰਕਾਰ ਨੇ ਕਿਸਾਨ ਮੋਰਚੇ ਨੂੰ ਢਾਹ ਲਾਉਣ ਵਾਸਤੇ ਜੋ ਵੀ ਘਟੀਆ ਤੋਂ ਘਟੀਆ ਇਹਦੇ ਕੋਲ ਨੀਤੀ ਅਪਣਾਈ ਗਈ, ਇਹ ਅਪਣਾ ਰਿਹਾ। ਕਦੇ ਤੇ ਖਾਲਿਸਤਾਨੀ, ਕਦੇ ਟੁਕੜੇ ਕੁੱਟੇ ਟੁਕੜੇ ਗੈਂਗ, ਕੁਝ ਕੁਛ। ਔਰ ਹੁਣ ਮੋਦੀ ਸਰਕਾਰ ਜਿਹੜੀ ਹੈ ਬਿਲਕੁਲ ਘਟੀਆ ਕਰਤੂਤਾਂ ਤੇ ਆ ਗਈ ਹੈ। ਇਹ ਨੌਜਵਾਨਾਂ ਤੇ ਪਰਚੇ ਪਾਉਣ ਡੈ ਪਈ ਹੈ, ਛਾਪੇ ਮਾਰਨ ਡੈ ਪਏ ਆ ਕਿ ਇਹ ਨੌਜਵਾਨਾਂ ਨੂੰ ਡਰਾਇਆ ਜਾ ਸਕੇ ਤੇ ਇਹ ਇਹਨਾਂ ਨੂੰ ਇਹ ਨੌਜਵਾਨ ਜਿਹੜੇ ਆ ਮੋਰਚੇ 'ਚ ਜਾਣੋਂ ਬੰਦ ਹੋ ਜਾਣ। ਪਰ ਕੋਈ ਅਸਰ ਨਹੀਂ ਹੋਊਗਾ ਜੀ।
ਇਹਦਾ ਕੋਈ ਅਸਰ ਹੋਏਗਾ ਤਾਂ ਲੱਗਦਾ ਤੁਹਾਨੂੰ?
ਇਹ ਜਿੱਦਾਂ ਜਿੱਦਾਂ ਸਰਕਾਰ ਡਰਾ ਰਹੀ ਹੈ, ਪਰਚੇ ਪਾ ਰਹੀ ਹੈ, ਨੌਜਵਾਨ ਪੀੜ੍ਹੀ ਉਦਾਂ ਹੋਰ ਵੱਧ ਕੇ ਤਾਂ ਆ ਰਹੀ ਹੈ। ਇਹ ਤੁਹਾਡੇ ਸਾਹਮਣੇ ਇੱਕ ਸਿਰਫ ਰਾਤੀ ਮੈਸੇਜ ਕੀਤਾ ਗਿਆ ਸੀ ਦਸ ਵਜੇ ਕਿ ਆਪਾਂ ਮਾਰਚ ਕੱਢਣਾ ਵਾ। ਇੱਕ ਮੈਸੇਜ ਤੇ ਜੇ ਡਰ ਹੁੰਦਾ ਨੌਜਵਾਨਾਂ ਨੂੰ ਤੇ ਕੋਈ ਨਾ ਆਉਂਦਾ, ਇੱਕ ਮੈਸੇਜ ਦੇ ਉੱਤੇ ਸਾਰੇ ਵੀਰ ਇਕੱਠੇ ਹੋਏ ਆ।
ਤਾਂ ਹੁਣ ਲੱਗਦਾ ਕਿ ਕੇਂਦਰ ਸਰਕਾਰ ਜਿਹੜੀ ਹੈ ਗੱਲਬਾਤ ਕਰਨ ਲਈ ਤਿਆਰ ਹੋਏਗੀ ਕਿ ਕਿਉਂਕਿ ਹੁਣ ਤੇ ਕਾਫੀ ਚਿਰ ਹੋ ਗਿਆ ਗੱਲਬਾਤ ਵੀ ਨਹੀਂ ਹੋਈ? ਤੇ
ਪੱਕਾ ਹੋਏਗੀ ਜੀ, ਜੋ ਵੀ ਕੁਝ ਇਹਦਾ ਮਸਲਾ ਹੋਣਾ ਇਹ ਗੱਲਬਾਤ ਨਾਲ ਹੀ ਹੋਣਾ ਵਾ। ਜੇ ਸਰਕਾਰ ਇਹ ਸੋਚ ਰਹੀ ਹੈ ਨਾ ਕਿ ਇਹ ਬੈਠਣਗੇ, ਮਹੀਨਾ ਬੈਠਣਗੇ, ਦੋ ਮਹੀਨੇ ਬੈਠਣਗੇ, ਤਿੰਨ ਮਹੀਨੇ, ਚਾਰ, ਇਹ ਉੱਠ ਕੇ ਚੱਲ ਜਾਣਗੇ। ਇਹ ਕਿਸਾਨ ਅੰਨਦਾਤਾ ਹੈ ਜੀ, ਅੰਨਦਾਤਾ ਜੋ ਸਾਰੇ ਦੇਸ਼ ਨੂੰ ਅੰਨ ਖਵਾ ਸਕਦਾ ਨਾ, ਤੇ ਉਹਦੇ ਉਹ ਉਹਦੇ ਵਾਸਤੇ ਕੋਈ ਸਾਲ ਦੋ ਸਾਲ ਉੱਥੇ ਬਹਿਣਾ ਬਹਿਣ ਦੀ ਕੋਈ ਪ੍ਰੋਬਲਮ ਨਹੀਂ। ਅਸੀਂ ਜਿੱਦਣ ਪਹਿਲੇ ਦਿਨ ਇੱਥੋਂ ਤੁਰਿਆ ਸੀ ਕਿਸਾਨ ਕਿਸਾਨ ਤੁਰੇ, ਉਦੋਂ ਹੀ ਕਹਿ ਕੇ ਤੁਰੇ ਸੀ ਕਿ ਅਸੀਂ ਛੇ ਮਹੀਨੇ ਦਾ ਰਾਸ਼ਨ ਲੈ ਕੇ ਤੁਰੇ ਆ, ਤੇ ਕੋਈ ਗੱਲ ਨਹੀਂ, ਹਜੇ ਤਾਂ ਤਿੰਨ ਮਹੀਨੇ ਹੋਏ ਆ। ਸਰਕਾਰ ਮੋਦੀ ਨੂੰ ਕਿਹਾ ਜਿੱਥੇ ਭੱਜਣਾ ਭੱਜ ਲਵੇ, ਇਹ ਕਿਸਾਨ ਡਟ ਕੇ ਬੈਠੇ ਨੇ।
ਅੱਜ ਦਾ ਮਾਰਚ ਜਿਹੜਾ ਜੀ ਅਸੀਂ ਅਟਾਰੀ ਪਿੰਡ ਦੇ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੇ ਨਗਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਮੋਟਰਸਾਈਕਲ ਮਾਰਚ ਜਿਹੜਾ ਕਿ ਸ਼ੁਰੂ ਕੀਤਾ ਸੀਗਾ। ਇਹਦਾ ਸਬੰਧ ਦਿੱਲੀ ਦੇ ਵਿੱਚ ਕਿਸਾਨੀ ਸੰਘਰਸ਼ ਦੀ ਹਮਾਇਤ ਕਰਨਾ ਤੇ ਉਸ ਸੰਘਰਸ਼ ਦੌਰਾਨ ਜਿਹੜੇ ਕਿ ਵੱਖ-ਵੱਖ ਪਰਚੇ ਦਿੱਲੀ ਪੁਲਿਸ ਵੱਲੋਂ ਕਿਸਾਨਾਂ ਤੇ ਦਰਜ ਕੀਤੇ ਗਏ ਨੇ, ਉਹਨਾਂ ਨੌਜਵਾਨਾਂ ਦੀ ਰਿਹਾਈ ਵਾਸਤੇ ਜਿਹੜਾ ਅੱਜ ਦਾ ਮਾਰਚ ਦਾ ਮੁੱਖ ਮਕਸਦ ਆ ਕਿ ਆਮ ਲੋਕਾਂ ਨੂੰ ਕਿ ਪ੍ਰਸ਼ਾਸਨ ਤੱਕ ਇਹ ਆਵਾਜ਼ ਪਹੁੰਚਾਉਣਾ ਕਿ ਸਾਡੇ ਨੌਜਵਾਨਾਂ ਨੂੰ ਬਿਨਾਂ ਸ਼ਰਤ ਰਿਹਾਈ ਹੋਵੇ।
ਤੁਹਾਡੀ ਇਹ ਆਵਾਜ਼ ਪਹੁੰਚੇਗੀ ਲੱਗਦਾ ਤੁਹਾਨੂੰ? ਕਿਉਂਕਿ ਜਿਹੜੇ ਕਾਨੂੰਨੀ ਪ੍ਰਕਿਰਿਆ ਰਾਹੀਂ ਨੌਜਵਾਨ ਰਿਹਾ ਕਰ ਰਹੀ ਸਰਕਾਰ, ਵੈਸੇ ਤੇ ਕਰ ਨਹੀਂ ਰਹੀ।
ਵੇਖੋ, ਜਿਹੜੇ ਕਾਨੂੰਨੀ ਪ੍ਰਕਿਰਿਆ ਦੇ ਨਾਲ ਨੌਜਵਾਨਾਂ ਦਾ ਰਿਹਾਅ ਕਰਨਾ ਇਹ ਬਿਲਕੁਲ ਗਲਤ ਗੱਲ ਹੈ, ਕਿਉਂਕਿ ਨੌਜਵਾਨਾਂ ਦਾ ਜਿਹੜਾ ਭਵਿੱਖ ਆ, ਉਹਨਾਂ ਦੇ ਅਜੇ ਕਿਸੇ ਨੇ ਜੌਬ ਕਰਨੀ ਆ, ਕਿਸੇ ਨੇ ਕੋਈ ਭਰਤੀ ਹੋਣਾ ਜਾਂ ਕਿਸੇ ਨੇ ਵਿਦੇਸ਼ ਦੇ ਵਿੱਚ ਜਾਣਾ ਆਪਣੇ ਰੁਜ਼ਗਾਰ ਲਈ। ਉਹਨਾਂ ਦਾ ਭਵਿੱਖ ਜਦੋਂ ਇੱਕ ਐਫ ਆਈ ਆਰ ਕਿਸੇ ਤੇ ਕੱਟੀ ਜਾਂਦੀ ਆ, ਉਹਦੇ ਤੇ ਪਰਚਾ ਹੋ ਜਾਂਦਾ, ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਹੈ। ਜੇ ਸਰਕਾਰ ਇਸ ਗੱਲੋਂ ਚਿੰਤਤ ਹੈ ਕਿ ਮੈਂ ਆਪਣੀ ਜਵਾਨੀ ਨੂੰ ਬਚਾ ਕੇ ਰੁਜ਼ਗਾਰ ਦੇ ਰਸਤੇ ਪਾਉਣਾ, ਤੇ ਉਹਨਾਂ ਨੂੰ ਬਿਨਾਂ ਸ਼ਰਤ ਉਹਨਾਂ ਨੂੰ ਰਿਹਾਅ ਕਰਨਾ ਚਾਹੀਦਾ। ਭਾਵੇਂ ਕਿ ਜਥੇਬੰਦੀਆਂ ਆਪਣੇ ਤੌਰ ਤੇ ਜਦੋਜਹਿਦ ਕਰਕੇ ਉਹਨਾਂ ਦੀ ਪੈਰਵਾਈ ਕਰਕੇ ਜ਼ਮਾਨਤਾਂ ਤੇ ਉਹਨਾਂ ਨੂੰ ਛਡਾ ਰਹੀ ਆ, ਪਰ ਜ਼ਮਾਨਤਾਂ ਦੇ ਚ ਆ ਕੇ ਉਹਨਾਂ ਨੂੰ ਲੰਮਾ ਸਮਾਂ ਕੇਸਾਂ ਦੇ ਵਿੱਚ ਉਲਝਾ ਕੇ ਨੌਜਵਾਨੀ ਦਾ ਭਵਿੱਖ ਜਿਹੜਾ ਖਤਰੇ ਦੇ ਵਿੱਚ ਪਾਇਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਰਿਹਾਅ ਕੀਤਾ ਜਾਵੇ। ਭਾਵੇਂ ਕਿ ਸਰਕਾਰ ਗੂੰਗੀ ਬੋਲੀ ਆ, ਮਤਲਬ ਆਪਣੇ ਨਾਗਰਿਕਾਂ ਦਾ ਜਿਹੜਾ ਦਰਦ ਆ ਉਹ ਸਮਝ ਨਹੀਂ ਰਹੀ, ਪਰ ਅਸੀਂ ਫਿਰ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਆਵਾਜ਼ ਆ ਉਹਨੂੰ ਸੁਣੋ, ਉਹਨਾਂ ਨੌਜਵਾਨਾਂ ਨੂੰ ਬਿਨਾਂ ਸ਼ਰਤ ਰਿਹਾਅ ਕਰੋ ਕਿ ਉਹਨਾਂ ਜਿਹੜਾ ਜਿਹੜਾ ਭਵਿੱਖ ਆ ਉਹ ਬਚ ਸਕੇ। ਕਿਉਂਕਿ ਜੇ ਨੌਜਵਾਨਾਂ ਨੂੰ ਅਸੀਂ ਕੇਸਾਂ ਦੇ ਵਿੱਚ ਉਲਝਾਉਂਦੇ ਆ, ਹੋ ਸਕਦਾ ਕਿ ਨੌਜਵਾਨ ਆਉਣ ਵਾਲੇ ਸਮੇਂ 'ਚ ਕੁਰਾਹੇ ਪੈਣ, ਜਿਹੜੀ ਹੈ ਕਿ ਸਰਕਾਰ ਦੀ ਜਾਂ ਏਜੰਸੀਆਂ ਦੀ ਸਾਜ਼ਿਸ਼ ਆ। ਅਸੀਂ ਨੌਜਵਾਨੀ ਨੂੰ ਵੀ ਬਚਾਉਣਾ ਚਾਹੁੰਦੇ ਆ ਤੇ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਉਹਨੂੰ ਵੀ ਜਿੱਤਣਾ ਚਾਹੁੰਦੇ ਆ ਹਰ ਹਾਲਤ 'ਚ, ਕਿਉਂਕਿ ਪੰਜਾਬ ਨੇ ਲਗਭਗ ਅੱਗੇ ਵੀ ਬਹੁਤ ਸੰਤਾਪ ਹੰਢਾਇਆ ਹੈ, ਲੱਖਾਂ ਜਵਾਨੀਆਂ ਜਿਹੜੀਆਂ ਸਾਡੀਆਂ ਅੱਗੇ ਵੀ ਬਰਬਾਦ ਕਰ ਦਿੱਤੀਆਂ। ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਤੇ ਸਾਡੇ ਨੌਜਵਾਨਾਂ ਤੇ ਰਹਿਮ ਕਰੋ, ਉਹਨਾਂ ਦੀ ਜਿਹੜੀ ਕਤਲੋਗਾਰਤ ਅੱਗੇ ਵੀ ਤੁਸੀਂ ਬਹੁਤ ਕਰ ਚੁੱਕੇ, ਜਿਹੜੇ ਬੱਚੇ ਹੁਣ ਫੜੇ ਨੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾਈ ਹੋਵੇ ਕਿ ਉਹ ਆਪਣੇ ਆਉਣ ਵਾਲੇ ਸਮੇਂ 'ਚ ਕਿਸੇ ਜੌਬ ਤੇ ਜਾਂ ਮਤਲਬ ਕਿਤੇ ਵਿਦੇਸ਼ ਵਿੱਚ ਜਾਣ 'ਚ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਾ ਆਵੇ।
ਤਾਂ ਕਿਸਾਨ ਡਟ ਕੇ ਬੈਠੇ ਨੇ, ਕਿਸਾਨਾਂ ਨੂੰ ਲਗਾਤਾਰ ਵੱਖ-ਵੱਖ ਜਥੇਬੰਦੀਆਂ ਵੱਲੋਂ ਸਮਰਥਨ ਜਿਹੜਾ ਹੈ ਉਹ ਮਿਲ ਰਿਹਾ ਹੈ। ਸਰਹੱਦੀ ਏਰੀਏ ਦੇ ਨੌਜਵਾਨ ਅੱਜ ਇਕੱਠੇ ਹੋਏ ਨੇ, ਇੱਥੇ ਪਹੁੰਚ ਰਹੇ ਨੇ। ਮੋਟਰਸਾਈਕਲ ਮਾਰਚ ਜਿਹੜਾ ਕੱਢਿਆ ਹੋਇਆ ਹੈ ਤੇ ਮੋਟਰਸਾਈਕਲਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਯੂਨੀਅਨਾਂ ਦੇ ਝੰਡੇ ਜਿਹੜੇ ਨੇ ਲੱਗੇ ਹੋਏ ਨੇ। ਤਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਅਸੀਂ ਖੜੇ ਹਾਂ, ਜਿੱਥੇ ਇਹ ਮਾਰਚ ਜਿਹੜਾ ਹੈ ਪਹੁੰਚ ਚੁੱਕਾ ਹੈ। ਨੌਜਵਾਨ ਜਿਹੜੇ ਨੇ ਲਗਾਤਾਰ ਇੱਥੇ ਆ ਰਹੇ ਨੇ। ਆਗੂਆਂ ਨੇ ਜੋ ਗੱਲਬਾਤ ਨਾਲ ਕਿਹਾ ਕਿ ਮਾਝੇ ਤੋਂ ਵੀ ਜਿਹੜਾ ਜਥਾ ਹੈ ਇਸ ਪਾਸੇ ਗੋਲਡਨ ਗੇਟ ਤੋਂ ਜਿਹੜੀ ਟ੍ਰੈਫਿਕ ਜਿਹੜੀ ਸੀ ਕਾਫੀ ਜਾਮ ਜਿਹੜਾ ਸੀ ਅੱਜ ਲੱਗਾ ਹੈ ਸ਼ਹਿਰ ਦੇ ਵਿੱਚ। ਤਾਂ ਜਿਹੜੇ ਕਿਸਾਨਾਂ ਦਾ ਆਗੂਆਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਤੱਕ ਇਹ ਜਿਹੜਾ ਅੰਦੋਲਨ ਹੈ ਜਾਰੀ ਰਹੇਗਾ। ਅਸੀਂ ਪ੍ਰਪੇਅਰ ਹਾਂ, ਛੇ ਮਹੀਨਿਆਂ ਤੋਂ ਅਸੀਂ ਪਹਿਲਾਂ ਹੀ ਛੇ ਮਹੀਨਿਆਂ ਦਾ ਰਾਸ਼ਨ ਲੈ ਕੇ ਤੁਰੇ ਸੀ। ਤਾਂ ਜਿਹੜੇ ਜਥਿਆਂ ਦੀ ਗੱਲ ਹੈ, ਉਹ ਪੰਜਾਬ ਦੇ ਵਿੱਚੋਂ ਜਿਹੜੇ ਜਥੇ ਨੇ ਉਹ ਲਗਾਤਾਰ ਜਾ ਰਹੇ ਨੇ। ਤਾਂ ਪੰਜ ਤਰੀਕ ਨੂੰ ਜਿਹੜਾ ਅਗਲਾ ਜੱਥਾ ਹੈ ਉਹ ਮਾਝੇ ਦੇ ਵਿੱਚੋਂ ਜਾਏਗਾ, ਜਿਹੜੀ ਇੱਥੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ। ਅੱਜ ਜਿਹੜੇ ਜਥੇ ਨੇ ਉਹ ਗੁਰਦਾਸਪੁਰ ਤੋਂ ਗਏ ਨੇ, ਤਾਂ ਅੰਮ੍ਰਿਤਸਰ ਤੋਂ ਜਿਹੜਾ ਜਥਾ ਹੈ ਪੰਜ ਤਰੀਕ ਨੂੰ ਜਾਏਗਾ। ਤਾਂ ਕਿਸਾਨੀ ਅੰਦੋਲਨ ਨੂੰ ਲਗਾਤਾਰ ਪੰਜਾਬ ਦੇ ਵਿੱਚੋਂ ਸਮਰਥਨ ਪਹਿਲਾਂ ਦੀ ਤਰ੍ਹਾਂ ਮਿਲ ਰਿਹਾ ਹੈ ਤੇ ਮੰਗ ਉਹੀ ਹੈ ਕਿ ਤਿੰਨੇ ਖੇਤੀ ਦੇ ਕਾਨੂੰਨ ਰੱਦ ਹੋਣੇ ਚਾਹੀਦੇ ਨੇ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।